ਆ ਸ਼ਹਿਰ ਦੇ ਵਿੱਚ ਰਹਿਣ ਵਾਲਿਓ, ਜ਼ਰਾ ਸੁਚੇਤ ਹੋ ਕੇ ਰਹੋ, ਕਿਉਂਕਿ ਇਸ ਸ਼ਹਿਰ ਦੇ ਵਿੱਚ ਅਜਿਹੇ ਬੰਦੇ ਵੜ ਗਏ ਨੇ ਕਿ ਤੁਹਾਡੇ ਸੁੱਤੇ ਪਏ ਪਏ ਹੀ ਅਜਿਹਾ ਕਾਂਡ ਕਰ ਜਾਂਦੇ ਨੇ ਕਿ ਤੁਹਾਨੂੰ ਦੇਖ ਕੇ ਯਕੀਨ ਵੀ ਨਹੀਂ ਹੋਣਾ। ਇਹ ਬੰਦੇ ਤਾਂ ਕਾਲੇ ਕੱਛਿਆਂ ਵਾਲੇ ਨੂੰ ਵੀ ਭੈੜੇ ਨਿਕਲੇ। ਜੇਕਰ ਤਸਵੀਰਾਂ ਕੈਮਰੇ 'ਚ ਕੈਦ ਨਾ ਹੁੰਦੀਆਂ ਤਾਂ ਯਕੀਨ ਕਰਨਾ ਮੁਸ਼ਕਲ ਸੀ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਦੋ ਨੌਜਵਾਨ ਹਨੇਰੇ ਦਾ ਫਾਇਦਾ ਚੁੱਕਦੇ ਹੋਏ ਇੱਕ ਸਕੂਲ ਦੇ ਵਿੱਚ ਵੜ ਜਾਂਦੇ ਨੇ। ਫਿਰ ਉੱਥੇ ਜਾ ਕੇ ਕੀ ਕਰਦੇ ਨੇ, ਤੁਸੀਂ ਆਪ ਹੀ ਦੇਖ ਲਓ। ਨਕੋਦਰ ਵਿਖੇ ਦਿਨੋ ਦਿਨ ਚੋਰਾਂ ਦੀ ਦਹਿਸ਼ਤ ਵਧਦੀ ਜਾ ਰਹੀ ਹੈ। ਪੁਲਿਸ ਚੋਰਾਂ ਨੂੰ ਫੜਨ ਦੇ ਵਿੱਚ ਨਾਕਾਮਯਾਬ ਹੋ ਰਹੀ ਹੈ। ਨਕੋਦਰ ਵਿਖੇ ਮਲਾਵੀ ਦੇਵੀ ਦਿਆਨੰਦ ਮਾਡਲ ਸਕੂਲ ਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ ਅਤੇ ਫਰਾਰ ਹੋ ਗਏ। ਘਟਨਾ ਕੈਮਰੇ ਦੇ ਵਿੱਚ ਕੈਦ ਹੋਈ ਹੈ। ਸਕੂਲ ਦੇ ਪ੍ਰਿੰਸੀਪਲ ਬਲਜਿੰਦਰ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਸਕੂਲ ਦੀਆਂ ਅਲਮਾਰੀਆਂ ਖੁੱਲੀਆਂ ਪਈਆਂ ਸੀ ਅਤੇ ਕਰੀਬ ਇੱਕ ਲੱਖ ਰੁਪਏ ਚੋਰ ਚੋਰੀ ਕਰਕੇ ਫਰਾਰ ਹੋ ਗਏ।
ਹਾਂਜੀ ਸਰ, ਕੀ ਨਾਮ ਜੀ?
ਮੇਰਾ ਨਾਮ ਬਲਜਿੰਦਰ ਸਿੰਘ ਹੈ, ਪ੍ਰਿੰਸੀਪਲ ਮਲਾਵੀ ਦੇਵੀ ਸਕੂਲ ਤੋਂ।
ਸਰ, ਕੀ ਗੱਲਬਾਤ ਹੋਈ ਹੈ?
ਸਰ, ਇੱਦਾਂ ਹੈ ਕਿ ਰਾਤ ਸਵੇਰੇ ਅਹ, ਸਾਢੇ ਪੰਜ ਛੇ ਵਜੇ ਨਾ ਮੇਰੇ ਜਿਹੜਾ ਪੀਐਨ ਸਕੂਲ ਦੇ ਅੰਦਰ ਰਹਿੰਦਾ, ਉਹਨੇ ਮੈਨੂੰ ਕਾਲ ਕੀਤੀ ਕਿ ਸਰ, ਅਹ, ਸਕੂਲ ਦੇ ਜਿੰਨੇ ਆਫਿਸ ਹੈਗੇ ਆ ਉਹਨਾਂ ਦੇ ਤਾਲੇ ਤੋੜਤੇ ਆ ਤੇ ਇੱਦਾਂ ਹੈ ਕਿ ਕਿ ਰਾਤ ਨੂੰ ਚੋਰ ਆਏ ਆ ਔਰ ਚੋਰੀ ਹੋ ਗਈ।
ਕਿੰਨਾ ਕੁ ਨੁਕਸਾਨ ਹੋ ਗਿਆ?
ਸਰ, ਅੰਦਾਜ਼ਨ ਜਿਹੜਾ ਕੈਸ਼ ਹੈਗਾ ਉਹ ਲੱਖ ਰੁਪਏ ਦੇ ਲਾਗੇ ਹੈਗੇ ਉਹ ਹੋਇਆ ਤੇ ਉਹਦੇ ਵਿੱਚ ਤੇ ਮੇਰੇ ਆਪਣੇ ਜਿਹੜੇ ਕਲਰਕ ਹੈਗਾ ਉਹਦਾ ਪਰਸਨਲ ਕੈਸ਼ ਸੀਗਾ, ਉਹ ਵੀ ਚੁੱਕਿਆ।
ਪਰਸਨਲ ਕਿੰਨਾ ਕੁ ਸੀਗਾ?
ਅੰਦਾਜ਼ਨ ਚਾਲੀ ਪੰਜਾਹ ਹਜ਼ਾਰ ਉਹਦਾ ਆਪਣਾ ਸੀਗਾ। ਉਹਨੇ ਬੈਂਕ ਤੋਂ ਕੱਲ੍ਹ ਕਢਾਏ ਸੀਗੇ, ਉਹ ਲੈ ਕੇ ਨਹੀਂ ਗਿਆ ਤੇ ਉਹਦਾ ਸੀ।
ਨਹੀਂ, ਉਹ ਟੋਟਲ ਲੱਖ ਹੋਇਆ ਉਹਦੇ 'ਚ ਹੀ?
Total total total.
Okay, ਤੇ ਚੋਰ ਜਿਹੜੇ ਹੈਗੇ ਆ, ਸੀਸੀਟੀਵੀ ਕੈਮਰੇ ਵਗੈਰਾ 'ਚ ਕੋਈ ਕ- ਕੈਦ ਹੋਏ?
ਹਾਂਜੀ, ਸੀਸੀਟੀਵੀ ਕੈਮਰਾ ਦੇ ਵਿੱਚ ਕੈਦ ਹੋਏ ਆ ਤੇ ਅੰਦਾਜ਼ਨ ਤਿੰਨ ਕੁ ਬੰਦੇ ਹੈਗੇ ਆ ਐਂਡ ਬੜਾ ਖੁੱਲ੍ਹਾ ਟਾਈਮ ਉਹਨਾਂ ਨੇ ਲਗਾਇਆ, ਡੇਢ ਦੋ ਘੰਟੇ ਉਹਨਾਂ ਨੇ ਸਕੂਲ ਦੇ ਵਿੱਚ ਰਹੇ ਆ ਔਰ ਹਰੇਕ ਦਰਾਜ ਖੋਲ੍ਹੇ ਆ, ਤੋੜੇ ਆ ਔਰ ਕਾਗਜ਼ ਵਗੈਰਾ ਉਹਨਾਂ ਨੇ ਖੋਲ੍ਹੇ ਕਿ ਜਿੱਥੋਂ ਉਹਨਾਂ ਨੂੰ ਪੈਸਾ ਕੋਈ ਮਿਲ ਜਾਵੇ।
ਚੌਂਕੀਦਾਰ ਵਗੈਰਾ?
ਚੌਕੀਦਾਰ ਸਕੂਲ ਦੇ ਵਿੱਚ ਸੀਗਾ ਪਰ ਉਹਨੂੰ ਪਤਾ ਨਹੀਂ ਲੱਗਿਆ।
ਹੁਣ ਤੁਸੀਂ ਕੀ ਮੰਗ ਕਰਦੇ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਕਿ ਵੀ ਜਿਹੜਾ ਕੋਈ ਅ, ਜਿਹਨੇ ਇਹ ਵਾਰਦਾਤ ਕੀਤੀ ਹੈ, ਪੁਲਿਸ ਉਹਨੂੰ ਜਲਦੀ ਤੋਂ ਜਲਦੀ ਫੜੇ, ਕਿ ਅਗਰ ਆਪਾਂ ਨੂੰ ਸੇਫਟੀ ਨਹੀਂ ਹੈਗੀ, ਅਗਰ ਵਿੱਦਿਅਕ ਅਦਾਰਾ ਨਹੀਂ ਸੇਫ, ਤੇ ਫਿਰ ਹੋਰ ਕੀ ਹੋ ਸਕਦਾ?
ਪੁਲਿਸ ਨੂੰ ਕੰਪਲੇਂਟ ਕਰ ਦਿੱਤੀ?
ਸਵੇਰੇ ਪੁਲਿਸ ਨੂੰ ਵੀ ਕੰਪਲੇਂਟ ਕਰਤੀ, ਦੋ ਮੁਲਾਜ਼ਮ ਆਏ ਸੀਗੇ ਤੇ ਉਹ ਦੇਖ ਕੇ ਚਲੇ ਗਏ।
ਨਕੋਦਰ ਚੋਰਾਂ ਦੇ ਹਵਾਲੇ, ਨਕੋਦਰ ਚੋਰਾਂ ਦੇ ਹਵਾਲੇ ਇਸ ਲਈ ਅਸੀਂ ਕਹਿ ਰਹੇ ਹਾਂ ਕਿਉਂਕਿ ਲਗਾਤਾਰ ਨਕੋਦਰ ਦੇ ਵਿੱਚ ਚੋਰੀ ਦੀਆਂ ਘਟਨਾਵਾਂ ਵੱਧਦੀਆਂ ਹੀ ਜਾ ਰਹੀਆਂ ਨੇ। ਪੁਲਿਸ ਪ੍ਰਸ਼ਾਸਨ ਹੱਥ ਤੇ ਹੱਥ ਰੱਖ ਕੇ ਬੈਠਾ ਏ। ਲਗਾਤਾਰ ਨਕੋਦਰ ਦੇ ਕੋਠੀਆਂ ਦੇ ਵਿੱਚ ਚੋਰੀਆਂ ਹੋਈਆਂ, ਪਰ ਹਜੇ ਤੱਕ ਪੁਲਿਸ ਟਰੇਸ ਨਹੀਂ ਕਰ ਸਕੀ ਚੋਰਾਂ ਨੂੰ। ਅੱਜ ਜਿਹੜਾ ਹੈਗਾ ਵਿੱਦਿਆ ਦਾ ਮੰਦਰ ਸਕੂਲ ਨੂੰ ਵੀ ਜਿਹੜਾ ਹੈਗਾ ਚੋਰਾਂ ਨੇ ਨਹੀਂ ਬਖਸ਼ਿਆ। ਐਮਡੀ ਦਿਆਨੰਦ ਮਾਡਲ ਸਕੂਲ ਦੇ ਵਿੱਚ ਖੜੇ ਆ, ਜਿੱਥੇ ਕਿ ਚੋਰਾਂ ਵੱਲੋਂ ਇੱਕ ਲੱਖ ਰੁਪਏ ਨਗਦੀ ਅਤੇ ਹੋਰ ਸਮਾਨ ਜਿਹੜਾ ਪਿਆ ਸੀ ਉਹਨੂੰ ਵੀ ਕਾਫੀ ਖਿਲਾਰਿਆ ਗਿਆ। ਹੁਣ ਇਹ ਵੀ ਦੇਖਣਾ ਹੋਵੇਗਾ ਕਿ ਇੱਥੇ ਹੋਰ ਕਿੰਨੀ ਕੁ ਜਿਹੜੀ ਅ, ਸਮਾਨ ਲੈ ਕੇ ਚੋਰ ਫਰਾਰ ਹੋ ਚੁੱਕੇ ਨੇ। ਸੀਸੀਟੀਵੀ ਕੈਮਰੇ ਲੱਗੇ ਨੇ, ਸੀਸੀਟੀਵੀ ਕੈਮਰਿਆਂ ਦੇ ਵਿੱਚ ਤਿੰਨ ਜਿਹੜੇ ਵਿਅਕਤੀ ਆਉਂਦੇ ਨੇ, ਆ ਕੇ ਚੋਰੀ ਨੂੰ ਅੰਜਾਮ ਦਿੰਦੇ ਨੇ ਤੇ ਫਰਾਰ ਹੋ ਜਾਂਦੇ ਨੇ। ਹੁਣ ਇਹ ਦੇਖਣਾ ਹੋਵੇਗਾ ਪੁਲਿਸ ਇਹਨਾਂ ਚੋਰਾਂ ਨੂੰ ਕਦੋਂ ਤੱਕ ਕਾਬੂ ਕਰਦੀ ਹੈ। ਕੈਮਰਾ ਪਰਸਨ ਨਾਲ ਪੁਨੀਤ ਅਰੋੜਾ, ਨਕੋਦਰ।
ਦੇਖਿਆ ਜਾਵੇ ਤਾਂ ਚੋਰਾਂ ਨੇ ਚਾਰੇ ਪਾਸੇ ਦਹਿਸ਼ਤ ਮਚਾਈ ਹੋਈ ਹੈ। ਖਾਸ ਕਰਕੇ ਗੱਲ ਨਕੋਦਰ ਦੀ ਕੀਤੀ ਜਾਵੇ ਤਾਂ ਇੱਥੇ ਆਏ ਦਿਨ ਚੋਰਾਂ ਵੱਲੋਂ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। Haqeeqat TV Punjabi ਲਈ ਨਕੋਦਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ।